ਨਮਸਕਾਰ ਜੀ। ਆਓ ਅੱਜ ਗੱਲ ਕਰਦੇ ਹਾਂ ਆਪਾਂ ਵਸੀਅਤ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜੀ। ਵਸੀਅਤ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਖਾਨਗੀ ਵਸੀਅਤ ਹੁੰਦੀ ਹੈ ਔਰ ਇੱਕ ਰਜਿਸਟਰਡ ਵਸੀਅਤ ਹੁੰਦੀ ਹੈ। ਖਾਨਗੀ ਵਸੀਅਤ ਉਹ ਹੁੰਦੀ ਹੈ ਕਿ ਜਿਹੜੀ ਘਰੇਲੂ ਘਰੇ ਹੀ ਲਿਖੀ ਜਾਏ, ਕਿ ਉਹ ਕਿਸੇ ਵੀ ਦਫ਼ਤਰ ਜਾਂ ਤਹਿਸੀਲ ਵਿੱਚ ਨਾ ਰਜਿਸਟਰਡ ਹੋਵੇ, ਉਸ ਨੂੰ ਖਾਨਗੀ ਵਸੀਅਤ ਕਹਿੰਦੇ ਨੇ। ਖਾਨਗੀ ਵਸੀਅਤ ਕਰਵਾਉਣ ਵਾਲਾ ਆਪਣੀ ਮਰਜ਼ੀ ਨਾਲ ਕਿਸੇ ਨੂੰ ਵੀ ਬੁਲਾ ਕੇ ਆਪਣੇ ਕੋਲ ਉਹ ਲਿਖਵਾ ਸਕਦਾ ਜਾਂ ਖੁਦ ਵੀ ਲਿਖ ਸਕਦਾ ਹੈ। ਤਾਂ ਉਹਦੇ ਵਾਸਤੇ ਇੱਕ ਲਿਖਾਰੀ ਚਾਹੀਦਾ ਹੈ, ਇੱਕ ਗਵਾਹ ਚਾਹੀਦਾ ਹੈ। ਉਹ ਆਪਣੀ ਮਰਜ਼ੀ ਨਾਲ ਲਿਖਵਾ ਕੇ ਕਿਸੇ ਵੀ ਵਹੀ 'ਚ ਰੱਖ ਲੈਂਦਾ। ਤਾਂ ਜਦੋਂ ਉਹਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਫਿਰ ਉਹ ਪਟਵਾਰੀ ਕੋਲ ਜਾ ਕੇ ਜਿੰਨੇ ਵੀ ਉਹਦੇ ਵਾਰਸ ਹੁੰਦੇ ਨੇ, ਤਾਂ ਉਹਦੇ ਮੁਤਾਬਕ ਬਿਆਨ ਹੁੰਦੇ ਨੇ। ਬਿਆਨ ਤਹਿਸੀਲਦਾਰ ਦੇ ਜਾਂ ਡੀ ਆਰ ਓ ਦਫ਼ਤਰ ਜਾ ਕੇ ਹੁੰਦੇ ਨੇ ਬਿਆਨ, ਤਾਂ ਉਹ ਅਲੱਗ ਹੁੰਦੀ ਹੈ। ਇੱਕ ਹੁੰਦੀ ਹੈ ਰਜਿਸਟਰਡ ਵਸੀਅਤ। ਰਜਿਸਟਰਡ ਵਸੀਅਤ ਪਲੇਨ ਪਲੇਨ ਕਾਗਜ਼ 'ਤੇ ਕਿਸੇ ਵੀ ਅਰਜ਼ੀ ਨਵੀਸ, ਵਸੀਕਾ ਨਵੀਸ ਜਾਂ ਜਾਂ ਡਾਕੂਮੈਂਟ ਰਾਈਟਰ ਜਾਂ ਵਕੀਲ ਤੋਂ ਤਿਆਰ ਕਰਵਾਈ ਜਾਂਦੀ ਹੈ। ਇਹ ਪਲੇਨ ਕਾਗਜ਼ 'ਤੇ, ਪਟੀਸ਼ਨ ਪੇਪਰ 'ਤੇ ਜਿਸ ਨੂੰ ਕਿਹਾ ਜਾਂਦਾ ਕਿ ਉਹ ਉਸ 'ਤੇ ਕਰਵਾਇਆ ਜਾਂਦਾ। ਉਸ 'ਤੇ ਉਸ ਵਾਸਤੇ ਔਨਲਾਈਨ ਅੱਜ ਕੱਲ੍ਹ ਜੋ ਸਿਸਟਮ ਹੈਗਾ ਉਹ ਔਨਲਾਈਨ ਦਾ ਚੱਲਿਆ ਹੋਇਆ। ਔਨਲਾਈਨ ਜਿੰਨੇ ਵੀ ਡਾਕੂਮੈਂਟ ਹੁੰਦੇ ਨੇ ਕਿ ਜਿਹੜਾ ਵਸੀਅਤ ਕਰਵਾ ਰਿਹਾ ਹੈ, ਉਹਦਾ ਆਧਾਰ ਕਾਰਡ ਔਰ ਉਹਦੇ ਨਾਲ ਇੱਕ ਗਵਾਹ, ਇੱਕ ਨੰਬਰਦਾਰ, ਉਹਨਾਂ ਦੇ ਆਪਣੇ ਆਧਾਰ ਕਾਰਡ ਲੱਗਣਗੇ, ਪੈਨ ਕਾਰਡ ਲੱਗਣਗੇ, ਤਾਂ ਔਨਲਾਈਨ ਜਾ ਕੇ ਕਰਵਾ ਸਕਦੇ ਨੇ। ਰਜਿਸਟਰਡ ਵਸੀਅਤ ਦਾ ਮਤਲਬ ਇਹ ਹੁੰਦਾ ਹੈ ਕਿ ਉਹ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਦੀ ਦਫ਼ਤਰ ਜਾ ਕੇ ਉਹ ਜਿਸ ਟਾਈਮ ਉਹਨਾਂ ਨੂੰ ਅਪੁਆਇੰਟਮੈਂਟ ਮਿਲੂਗੀ, ਉਦੋਂ ਜਾ ਕੇ ਹੁਣ। ਮੇਰਾ ਕਹਿਣ ਦਾ ਮਤਲਬ ਹੈ ਕਿ ਰਜਿ ਜਿਹੜੀ ਰਜਿਸਟਰਡ ਵਸੀਅਤ ਹੈ, ਉਹਦੇ ਵਿੱਚ ਉਹ ਲਿਖਦਾ ਹੈ ਕਿ ਮੈਂ ਜਿੱਥੋਂ ਤੱਕ ਮੈਂ ਜਿਉਂਦਾ ਹੈਗਾ, ਇਹ ਵਸੀਅਤ ਜੋ ਜਿੰਨੀ ਵੀ ਪ੍ਰੋਪਰਟੀ ਹੈਗੀ, ਚੱਲ ਅਚਲ ਜਾਇਦਾਦ, ਇਸ ਦਾ ਖੁਦ ਮੈਂ ਮਾਲਕ ਹਾਂ, ਪਰੰਤੂ ਮੇਰੇ ਮਰਨ ਤੋਂ ਬਾਅਦ ਮੇਰੀ ਜਿਹੜੀ ਇਹ ਪ੍ਰੋਪਰਟੀ ਹੈ, ਸੰਪਤੀ ਹੈ, ਜਿਨ੍ਹਾਂ ਦੇ ਨਾਂ 'ਤੇ ਉਹ ਵਸੀਅਤ ਲਿਖਾਉਂਦਾ ਹੈ, ਉਹ ਉਹਦੇ ਹੱਕਦਾਰ ਹੋਣਗੇ। ਉਸ ਤੋਂ ਇਲਾਵਾ ਉਹਦਾ ਕੋਈ ਵੀ ਵਾਰਸ ਜਾਂ ਹੱਕਦਾਰ ਨਹੀਂ ਹੋ ਹੋਵੇਗਾ। ਤਾਂ ਕਹਿਣ ਦਾ ਮਤਲਬ ਹੈ ਕਿ ਜਦੋਂ ਉਹ ਵਸੀਅਤ ਕਰਵਾਉਣ ਵਾਲਾ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹਦੇ ਜਿਹੜੇ ਵਾਰਸ ਹੁੰਦੇ ਨੇ ਜਾਂ ਜਿਸ ਦੇ ਨਾਂ ਵਸੀਅਤ ਕਰਵਾ ਕੇ ਗਿਆ ਹੁੰਦਾ ਹੈ, ਤਾਂ ਉਹਦਾ ਇੱਕ ਤਾਂ ਮੌਤ ਦਾ ਸਰਟੀਫਿਕੇਟ ਔਰ ਇੱਕ ਉਹ ਜਿਹੜੀ ਰਜਿਸਟਰਡ ਵਸੀਅਤ ਕਰਵਾਈ ਹੁੰਦੀ ਹੈ, ਉਹ ਜਾ ਕੇ ਪਟਵਾਰੀ ਨੂੰ ਦਿੰਦੇ ਨੇ। ਪਟਵਾਰੀ ਫਿਰ ਵਸੀਅਤ ਦੇ ਮੁਤਾਬਕ ਉਹਦਾ ਇੰਤਕਾਲ ਦਰਜ ਕਰਦਾ ਹੈ। ਉੱਥੇ ਵੀ ਉਸਦਾ ਇੱਕ ਕੁਰਸੀਨਾਮਾ ਤਿਆਰ ਹੁੰਦਾ ਹੈ ਕਿ ਇਹਦੇ ਕਿੰਨੇ ਵਾਰਸ ਨੇ ਅਤੇ ਇਸ ਵਿੱਚ ਜਿਹੜੀ ਵਸੀਅਤ ਹੈ ਉਹ ਕਿਸ ਨੂੰ ਕਰਵਾ ਕੇ ਗਿਆ ਹੈ ਫੌਤ ਹੋਣ ਵਾਲਾ। ਤਾਂ ਇਸ ਤਰ੍ਹਾਂ ਵਸੀਅਤ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ, ਕਿਉਂਕਿ ਕਈ ਵਾਰ ਦੇਖਿਆ ਹੈ ਕਿ ਵਸੀਅਤ ਜਦੋਂ ਨਹੀਂ ਹੁੰਦੀ ਹੈ ਤਾਂ ਸਾਨੂੰ ਪਟਵਾਰੀਆਂ ਦੇ ਜਾਂ ਮਾਲ ਰਿਕਾਰਡ ਦੇ ਵਿੱਚ ਬਹੁਤ ਸਾਰੇ ਚੱਕਰ ਕੱਟਣੇ ਪੈਂਦੇ ਨੇ, ਜਿਸ ਦੇ ਨਾਲ ਸਾਡਾ ਇੱਕ ਤਾਂ ਸਮਾਂ ਬਰਬਾਦ ਹੁੰਦਾ ਹੈ ਔਰ ਦੂਜਾ ਜਿਹੜੀ ਪੈਸਿਆਂ ਦੀ ਵੀ ਖੱਜਲ ਖੁਆਰੀ ਜ਼ਿਆਦਾ ਹੁੰਦੀ ਹੈ। ਇਸ ਲਈ ਆਪ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕਦੋਂ ਇਸ ਦੁਨੀਆ 'ਤੇ ਚਲਾ ਜਾਵੇ। ਤਾਂ ਜ਼ਿਆਦਾਤਰ ਇਨਸਾਨ ਜਿਹੜੇ ਚਾਲੀ ਪਲੱਸ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਆਪਣੀ ਜਿਹੜੀ ਵਸੀਅਤ ਵਗੈਰਾ ਕਰਵਾ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਪਿਛਲਾ ਪਰਿਵਾਰ ਹੈ ਉਹ ਕਿਸੇ ਤਰ੍ਹਾਂ ਦੀ ਲੁੱਟ ਖਸੁੱਟ ਤੋਂ ਬ ਬਚਿਆ ਰਹੇ। ਕਈਆਂ ਦੇ ਮਨਾਂ 'ਚ ਇਹ ਧਾਰਨਾ ਹੁੰਦੀ ਹੈ ਕਿ ਬਜ਼ੁਰਗਾਂ ਤੋਂ ਅਸੀਂ ਸੁਣਿਆ ਵੀ ਹੈ, ਦੇਖਿਆ ਵੀ ਹੈ ਕਿ ਉਹ ਵਸੀਅਤ ਤੱਕ ਵੀ ਨਹੀਂ ਕਰਾਉਂਦੇ। ਉਹ ਸੋਚਦੇ ਨੇ ਕਿ ਜੇ ਵਸੀਅਤ ਕਰਵਾਤੀ ਤਾਂ ਸ਼ਾਇਦ ਜਿਹੜੀ ਸਾਨੂੰ ਕੱਲ੍ਹ ਨੂੰ ਕੋਈ ਰੋਟੀ ਜਾਂ ਸਾਡੀ ਕੋਈ ਕੋਈ ਸੇਵਾ ਨਾ ਕਰੇ। ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜਿਉਂਦੇ ਜੀ ਤੱਕ ਉਹਦਾ ਜੋ ਵੀ ਪ੍ਰੋਪਰਟੀ ਦਾ ਮਾਲਕ ਹੈ ਉਹ ਖੁਦ ਉਸ ਨੂੰ ਵੇਚ ਸਕਦਾ ਹੈਗਾ, ਗਹਿਣੇ ਕਰ ਸਕਦਾ ਹੈ, ਕਿਸੇ ਨੂੰ ਵੀ ਦੇ ਸਕਦਾ ਹੈਗਾ। ਉਹ ਖੁਦ ਉਹਦਾ ਅਧਿਕਾਰ ਹੋਵੇਗਾ, ਤਾਂ ਜਿਉਂਦੇ ਜੀ ਉਹ ਕਿਸੇ ਵੀ ਤਰ੍ਹਾਂ ਆਪਣੀ ਪ੍ਰੋਪਰਟੀ ਨਾਲ ਫੇਰ ਬਦਲ ਕਰ ਸਕਦਾ ਹੈ। ਖਾਨਗੀ ਵਸੀਅਤ ਅਤੇ ਰਜਿਸਟਰਡ ਵਸੀਅਤ ਵਿੱਚ ਵੈਸੇ ਇੰਨਾ ਕੁ ਅੰਤਰ ਹੈ ਕਿ ਜੋ ਖਾਨਗੀ ਵਸੀਅਤ ਹੈ ਉਹਦੇ ਵਾਸਤੇ ਤਹਿਸੀਲਦਾਰ, ਜਿਹੜਾ ਵੱਡਾ ਤਹਿਸੀਲਦਾਰ ਕਿਹਾ ਜਾਂਦਾ, ਉਹ 'ਤੇ ਜਾਂ ਫਿਰ ਡੀ ਆਰ ਓ ਦਫ਼ਤਰ ਜਾ ਕੇ ਜਿੰਨੇ ਵੀ ਉਹਦੇ ਵਾਰਸ ਨੇ ਉਹਨਾਂ ਦੇ ਬਿਆਨ ਹੁੰਦੇ ਨੇ, ਨੰਬਰਦਾਰ ਦੇ, ਗਵਾਹ ਦੇ, ਲਿਖਾਰੀ ਦੇ, ਸਾਰਿਆਂ ਦੇ ਬਿਆਨ ਦਰਜ ਹੁੰਦੇ ਨੇ, ਤਾਂ ਫਿਰ ਜਾ ਕੇ ਉਹ ਉਹਦਾ ਇੰਤਕਾਲ ਹੁੰਦਾ ਹੈ। ਜਿਹੜੀ ਰਜਿਸਟਰਡ ਵਸੀਅਤ ਹੁੰਦੀ ਹੈਗੀ ਉਹਦੇ ਵਾਸਤੇ ਸਿਰਫ ਤਹਿਸੀਲ ਆਪਣੇ ਪਟਵਾਰੀ ਕੋਲ ਜਾ ਕੇ ਇੱਕ ਮੌਤ ਦਾ ਸਰਟੀਫਿਕੇਟ ਔਰ ਇੱਕ ਬਿਆਨ ਹਲਫੀਆ ਦੇਣਾ ਪੈਂਦਾ ਹੈ ਕਿ ਇਹਦੇ ਵਿੱਚ ਕਿੰਨੇ ਵਾਰਸ ਸੀ, ਕਿਹਦੇ ਨਾਂ 'ਤੇ ਵਸੀਅਤ ਕਰਵਾ ਕੇ ਗਿਆ, ਕਿੰਨੇ ਜਿਉਂਦੇ ਨੇ, ਕਿ ਜੇ ਬੰਦਾ ਹੋਵੇ ਤਾਂ ਕੀ ਉਹਦੀ ਮਾਂ ਪਹਿਲਾਂ ਜਿਉਂਦੀ ਸੀ, ਉਹਦੀ ਮੌਤ ਤੋਂ ਪਹਿਲਾਂ ਫੌਤ ਹੋਈ ਹੈ ਜਾਂ ਬਾਅਦ 'ਚ। ਇਸ ਤਰ੍ਹਾਂ ਦਾ ਸਿਸਟਮ ਹੁੰਦਾ ਕਿ ਉਹ ਦਰਸਾਉਣਾ ਪੈਂਦਾ ਹੈ। ਫਿਰ ਜੇ ਤਾਂ ਮੌਤ ਤੋਂ ਬਾਅਦ ਫੌਤ ਹੋਈ ਉਹਦੀ ਮਾਤਾ ਤਾਂ ਉਹਨੂੰ ਵੀ ਹਿੱਸਾ ਜਾਂਦਾ ਹੈਗਾ, ਜੇ ਨਾ ਹੋਵੇ ਤਾਂ, ਜੇ ਪਹਿਲਾਂ ਹੋਵੇ ਤਾਂ ਫਿਰ ਉਹਨੂੰ ਹਿੱਸਾ ਨਹੀਂ ਜਾਂਦਾ ਹੈ। ਤਾਂ ਇਸ ਤਰ੍ਹਾਂ ਦੇ ਕੁਝ ਕਾਨੂੰਨੀ ਦਾਅ ਪੇਚ ਨੇ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜਿੰਨੇ ਵੀ ਕੋਈ ਵਸੀਅਤ ਕਰਵਾ ਕਰਵਾ ਸਕਦਾ ਤਾਂ ਉਹ ਬੇਝਿਜਕ ਕਰਵਾ ਸਕਦੇ, ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਹੈ। ਅਤੇ ਇਹ ਅੱਜ ਮੇਰੀ ਵਸੀਅਤ ਔਰ ਖਾਨਗੀ ਵਸੀਅਤ ਬਾਰੇ ਤੁਹਾਨੂੰ ਜਾਣਕਾਰੀ ਸੀ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰਿਓ। ਹੋਰ ਵੀ ਤੁਹਾਡੀ ਮਾਲ ਰਿਕਾਰਡ ਸੰਬੰਧੀ ਆਪਾਂ ਸਮੇਂ-ਸਮੇਂ 'ਤੇ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।